ਆ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ ਤੇ ਬਟਾਲੇ ਤੋਂ ਕਾਦੀਆਂ।
ਬਟਾ ਬਟਾਲੇ ਤੋਂ ਕਾਦੀਆਂ
ਇਸ ਟਾਈਮ ਆਹ ਲੱਖ ਰੁਪਇਆ ਮੇਰੇ ਹੱਥ 'ਚ ਜੇ ਤੁਹਾਡੇ ਸਾਹਮਣੇ ਹੀ ਆ, ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ।
ਪਚਾਨਵੇਂ ਵੀਹ।
ਪਚਾਨਵੇਂ ਵੀ ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ।
ਤੁਹਾਡਾ ਚਾਚਾ, ਤੁਹਾਡਾ ਕੀ ਨਾਂ ਆ?
ਜਾਂ ਮੈਂ ਦੋ ਮੈਂ ਇਹਨੂੰ ਲੱਗ ਜ਼ੂਮ ਕਰਦਾ।
ਆਧਾਰ ਕਾਰਡ ਨੰਬਰ।
ਮਾਤਾ, ਤੁਹਾਡਾ ਨਾਂ ਕੀ ਹੈ?
ਹੈਂ, ਛਿੰਦੀ।
ਨਹੀਂ, ਸਿੱਧਾ ਨਾਂ ਸੁਰਿੰਦਰ ਕੌਰ।
ਛਿੰਦੀ ਛਿੰਦੀ, ਹਾਂ, ਸ਼ਰਾਬ ਖੰਨਾ।
ਪਿੰਡ ਕਿਹੜਾ ਮਾਤਾ ਜੀ ਆਪਣਾ ਜੀ? ਹੈ?
ਖੰਨਾ, ਹਾਂ ਹਾਂ।
ਖੰਨਾ। ਕਿਹੜੀ ਗੱਲ? ਇੱਥੇ ਕਿੱਦਾਂ?
ਖੰਨਾ ਹੈ।
ਇਧਰ ਰਿਸ਼ਤੇਦਾਰੀ?
ਇਹ ਤੇ ਮੈਂ ਕੁੜੀ ਨੂੰ ਦੇਣਾ ਸੀ, ਕੁੜੀ ਦਾ ਕੁੜੀ ਦਾ ਵਿਆਹ ਗਾ।
ਅੱਛਾ ਅੱਛਾ, ਕਿਹੜੀ ਜਗ੍ਹਾ?
ਆ ਇੱਥੇ ਆ, ਕੋਲੇ ਹੀ ਆ ਆਪਣੇ।
ਤੇ
ਕਿੱਥੇ, ਕਿਹੜੇ ਮਹੱਲੇ?
ਆਹ ਕੰਮ ਆਹ ਆਪਣੀ ਕੀ ਇਹਨੂੰ
ਉਹ ਪੰਪ ਦੇ ਮਗਰ ਰਹਿੰਦੇ, ਖੋਖਰ ਵਾਲੇ ਪੰਪ ਦੇ ਮਗਰ।
ਆਹੋ।
ਅੱਛਾ ਮਾਤਾ ਜੀ।
ਉਹ ਕੁੜੀ ਇੱਥੇ ਬ- ਉਹ ਭੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ।
ਇੱਧਰਲਾ ਜਿਹੜਾ
ਅੱਛਾ।
ਦਾ ਭੱਤੂ ਆਪਣਾ ਬੰਦਾ ਸਾਡਾ ਖਾਸ।
ਆਹੋ।
ਬੁਲਾ ਲੈਣਾ। ਹਾਂ, ਆ ਲਓ।
ਨਹੀਂ ਭਰਾਵਾ ਹੁਣ।
ਖੁਲਾ ਯਾਰ, ਉਹ ਭੱਤੂ ਨੂੰ ਫੋਨ ਕਰ ਲਾਂ, ਖੁਲਾ ਯਾਰ।
ਕਰ ਲਾ।
ਪਾਲਾ ਬਲਫਾ ਪਾਲਾ।
ਆ ਬਣਾ ਦੀ। ਮੇਰਾ ਨਾਂ ਨਿਸ਼ਾਨ ਸਿੰਘ ਆ। ਭਾਜੀ, ਵੀਡੀਓ ਮਾਤਾ ਇੱਕ ਸ਼ਿੰਦੀ ਨਾਂ ਦੀ ਮਾਤਾ ਸੀ ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀਆਂ ਆ ਰਹੀ ਸੀ, ਉਹਦੀ ਬੇਟੀ ਦਾ ਵਿਆਹ ਸੀ, ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਈਆ ਲੱਖ ਡੇਢ ਲੱਖ ਦੇਣਾ ਸੀ। ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਈ, ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ, ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦਿੱਤੇ।
ਲੱਭਣ ਦੀ ਕੋਸ਼ਿਸ਼ ਕੀਤੀ ਹੈ।
ਨਹੀਂ, ਪਹਿਲਾਂ ਤਾਂ ਅਸੀਂ ਜੀ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ, ਤੇ ਪੁੱਛ ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਪੈਸੇ ਕਿਸੇ ਦੇ ਹੈਗੇ ਨੇ, ਜੇ ਕੋਈ ਆਪਣਾ ਆਈਡੀ ਪ੍ਰੂਫ ਦੱਸ ਸਕਦਾ ਵਿੱਚ ਤੇ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਲੇ। ਚਲੋ ਇਹਨਾਂ ਨੂੰ ਚਲੋ ਪੌਣੇ ਘੰਟੇ ਬਾਅਦ ਮਾਤਾ ਆਈ ਬਿਲਕਦੀ ਵਿਚਾਰੀ ਦੇ ਅੱਖਾਂ 'ਚ ਰੋਣ ਸੀ, ਅੱਥਰੂ ਕਰਨ ਦੇ। ਤੇ ਉਹਨੇ ਫਿਰ ਕਿਹਾ ਵੀ ਪੁੱਤਰ ਮੇਰੇ ਗੱਡੀ ਤੁਹਾਡੀ ਦੇ ਵਿੱਚ ਪੈਸੇ ਰਹਿ ਗਏ ਆ, ਮੇਰੀ ਧੀ ਦਾ ਵਿਆਹ ਸੀ, ਜਿਹਦੇ ਕਰਕੇ ਫਿਰ ਸਾਨੂੰ ਮੌਕੇ 'ਤੇ ਉਹਦੇ ਬਾਰੇ ਪਤਾ ਪਤਾ ਕਰਨਾ ਪਿਆ, ਉਹਦੀ ਵੀਡੀਓ ਬਣਾਉਣੀ ਪਈ। ਵੀਡੀਓ ਬਣਾ ਕੇ ਤੇ ਸਾਨੂੰ ਨੈੱਟ 'ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ, ਡਿਪੂ ਸਾਹਿਬ ਪ੍ਰਧਾਨਾਂ ਨੂੰ ਸਾਰਿਆਂ ਨੂੰ ਦੱਸਣਾ ਪਿਆ ਕਿ ਆਹ ਗੱਲਬਾਤ ਆ। ਪ੍ਰਧਾਨਾਂ ਦੀ ਨੌਲੇਜ 'ਚ ਲਿਆ ਕੇ ਗੱਲਬਾਤ ਸਾਰੀ ਕਰਕੇ ਦੋ ਪੈਸੇ ਦੇਣੇ ਪਏ। ਪਹਿਲੇ ਮੇਰੇ ਨਾਲ ਡਰਾਈਵਰ ਚੱਲਦਾ ਇੱਕ ਪੀ ਪੀ ਇੱਕ ਸੌ ਬਾਰਾਂ ਨੰਬਰ, ਉਦੋਂ ਨਾ ਆਈਫੋਨ ਚੌਦਾਂ ਤੇ ਗੋਲਡ ਹੀ ਕੁਛ, ਉਹਨਾਂ ਦੇ ਏ ਟੀ ਐਮ ਕਾਰਡ ਪੈਸੇ ਵੀ ਹੈਗੇ ਸੀ ਜਿਹੜੇ ਅਸੀਂ ਮੋਹਾਲੀ ਚੰਡੀਗੜ੍ਹ ਵੀ ਮੋੜਦੇ ਰਹੇ, ਕਿਉਂਕਿ ਭਾਈ ਪੰਦਰਾਂ ਸਾਲ ਤੋਂ ਤਕਰੀਬਨ ਆਪ ਮੇਰੀ ਨੌਕਰੀ ਹੋ ਗਈ ਹੈ ਤੇ ਸਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਕਾਫੀ ਕੁਝ ਮੋੜਦੇ ਰਹੇ ਅਸੀਂ। ਨਹੀਂ ਭਾਜੀ, ਸਾਡੇ ਡਿਪੂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਨੇ, ਤਕਰੀਬਨ ਡਿਪੂ ਵਾਈਜ਼ ਜਿੰਨੇ ਵੀ ਸਾਡੇ ਮੋਤਬਰ ਸਰਾਂ ਸੱਜਣ ਹੈ, ਉਹ ਸਾਨੂੰ ਕਾਫੀ ਗਾਈਡ ਕਰਦੇ ਇਸ ਪ੍ਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਜੇ ਪੈਸੇ ਕੋਈ ਕਿੱਥੋਂ ਬਣਾਉਂਦਾ, ਕੋਈ ਚੀਜ਼ ਕਿੱਥੋਂ ਬਣਾਉਂਦਾ। ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ, ਕਿਉਂਕਿ ਜੇ ਕਿਸੇ ਕੰਡਕਟਰ ਡਰਾਈਵਰ ਦੇ ਸਾਡੇ ਮਹਿਕਮੇ ਦੇ ਅੰਦਰ ਕਿਸੇ ਕੰਡਕਟਰ ਡਰਾਈਵਰ ਦੇ ਅੰਦਰ ਹੱਥ 'ਚ ਆ ਜਾਂਦੇ ਆ, ਉਹ ਤਾਂ ਸੌ ਚੋਂ ਨੱਬੇ ਪਰਸੈਂਟ, ਮੈਂ ਸੌ ਪਰਸੈਂਟ ਹੀ ਕਹਿੰਦਾ ਕਿ ਉਹ ਵਾਪਸ ਮੋੜ ਦਿੰਦਾ। ਜੇ ਕੋਈ ਸਵਾਰੀ ਲੈ ਜਾਂਦੀ ਤਾਂ ਉਹਦੀ ਕੋਈ ਕੰਡਕਟਰ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਇਸ ਕਰਕੇ ਜੇ ਤਾਂ ਬੱਸ ਦੇ ਅੰਦਰ ਆ ਜਾਂਦੇ ਆ ਤਾਂ ਸਾਡੇ ਕੇ ਕੰਡਕਟਰ ਡਰਾਈਵਰ ਦੇ ਮਹਿਕਮੇ ਅੰਦਰ ਕਾਬੂ ਆ ਜਾਂਦੇ, ਉਹ ਚੀਜ਼ ਮੁੜੀ ਜਾਂਦੀ। ਅਸੀਂ ਤਾਂ ਭਾਜੀ ਇਹੀ ਆਉਂਦੇ ਆ ਕਿ ਸਵਾਰੀਆਂ ਨੂੰ ਕਹਿੰਦੇ ਵੀ ਸਵਾਰੀ ਵੀ ਆਪ ਖਿਆਲ ਰੱਖੇ, ਪਰ ਕੰਡਕਟਰ ਡਰਾਈਵਰ ਜਿੰਨੇ ਵੀ ਹੈਗੇ ਨੇ ਉਹਨਾਂ ਦੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ, ਚਾਹੇ ਕੱਚੇ ਹੋਣ ਚਾਹੇ ਪੱਕਾ ਬੰਦਾ ਹੋਏ, ਪਰ ਕਿਸੇ ਦਾ ਵੀ ਇਹ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਸਮਾਨ ਰੱਖੀਏ। ਇਹ ਤਾਂ ਚਲੋ ਸਵਾਰੀਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ, ਸੋਚ ਮੁਤਾਬਕ ਸਾਰੇ ਲੋਕ ਕੀ ਕਹਿੰਦੇ ਆ ਕੀ ਨਹੀਂ, ਪਰ ਕੰਡਕਟਰ ਡਰਾਈਵਰ ਦੇ ਹੱਥ ਭਾਜੀ ਜੇ ਕੋਈ ਚੀਜ਼ ਆ ਜੇ, ਉਹਦੀ ਜ਼ਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਇਹ ਚੀਜ਼ ਰੱਖ।
ਸਰ, ਮੈਂ ਪੰਜਾਬ ਰੋਡਵੇਜ਼ ਬਟਾਲਾ ਡਿਪੂ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਬਟਾਲਾ ਤੋਂ।
ਸਰ, ਇਹ ਸਾਡੇ ਇੱਕ ਕੰਡਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਆ। ਕਈ ਸਾਡੇ ਡਰਾਈਵਰ ਕੰਡਕਟਰ ਇਹਨਾਂ ਨੇ ਮਿਸਾਲਾਂ ਦਿੱਤੀਆਂ ਹੈ। ਅਸੀਂ ਸਮੇਂ-ਸਮੇਂ ਤੇ ਆਪਣੇ ਕੰਡਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ ਜ਼ਰੂਰੀ ਹੁੰਦਾ ਵਾ, ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਆ। ਇਹ ਸਾਡੇ ਨਿਸ਼ਾਨ ਸਿੰਘ ਜੀ ਔਰ ਬਿੱਟੂ ਪੀ ਇੱਕ ਸੌ ਬਾਰਾਂ ਡਰਾਈਵਰ ਆ, ਜਿਨ੍ਹਾਂ ਵੱਲੋਂ ਇਹ ਮਿਸਾਲ ਜਿਹੜੀ ਆ ਕਾਇਮ ਕੀਤੀ ਗਈ ਆ ਜੀ, ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ, ਕਿਉਂਕਿ ਮਾਤਾ ਜੀ ਬਜ਼ੁਰਗ, ਉਹਨਾਂ ਦੇ ਬੇਟੀ ਦਾ ਵਿਆਹ ਸੀ, ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੇ ਸੀ ਤੇ ਜੋ ਕਿ ਉਹ ਖੰਨੇ ਤੋਂ ਆ ਰਹੇ ਸੀ। ਆਉਂਦੇ ਸਮੇਂ ਬਟਾਲਾ ਤੋਂ ਕਾਦੀਆਂ ਜਾ ਰਹੇ ਸੀ, ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਤੇ ਸਾਡੇ ਡਰਾਈਵਰ ਕੰਡਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ। ਤੇ ਬਹੁਤ ਵੱਡੀ ਮਿਸਾਲ ਵਾ। ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਤੇ ਇਹਨਾਂ ਨੂੰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਹੋ ਗਏ ਜੀ ਕੰਡਕਟ ਔਰ ਆਊਟਸੋਰਸ ਤੇ ਕੰਮ ਕਰਦੇ ਆ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ, ਉਹਨਾਂ ਨੂੰ ਕੰਟੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣਨ ਸਮੇਂ ਕਿਹਾ ਸੀ ਵੀ ਅਸੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ। ਤੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਸਾਡਾ ਇਮਾਨਦਾਰ ਸਟਾਫ ਆ, ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਵੀ ਆਏ ਆ ਘੱਟ ਤਨਖਾਹ ਤੇ, ਉਹਨਾਂ ਦੀ ਤਨਖਾਹ ਵਧਾ ਕੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ।